ਬਾਹਲੇ ਬੰਦੇ ਤਾਂ ਯਾਰ ਫੁਹਾਰੇ ਜਾਂ ਪੈਸਿਆਂ ਤੋਂ ਡਰਦੇ ਨਹੀਂ ਲਵਾਉਂਦੇ, ਬਾਹਲਿਆਂ ਨੂੰ ਤਾਂ ਐਂ ਲੱਗਦਾ ਵੀ ਪਤਾ ਨਹੀਂ ਇਹ ਕਿੰਨੇ ਕੁ ਮਹਿੰਗੇ ਪੈਂਦੇ ਹੋਣੇ ਆ। ਤੇ ਅੱਜ ਆਪਾਂ ਲੈ ਕੇ ਆਏ ਆ ਫੁਹਾਰਿਆਂ ਦਾ ਸਮਾਨ, ਦੱਸਦੇ ਆ ਤੁਹਾਨੂੰ ਕੱਲੀ ਕੱਲੀ ਦਾ ਚੀਜ਼ ਦਾ ਰੇਟ ਕਿੰਨੇ ਕੁ ਮਹਿੰਗੇ ਪੈਂਦੇ ਆ। ਮਹਿੰਗੇ ਮੂੰਗੇ ਕੋਈ ਨਹੀਂਗੇ, ਸੌਦਾ ਸਸਤਾ ਹੀ ਆ ਇਹ। ਤੇ ਵੀਡੀਓ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਰੇਟ ਦੱਸਾਂਗੇ। ਮਹਿੰਗੇ ਉਦੋਂ ਪੈਂਦੇ ਆ ਆਪਾਂ ਜਦੋਂ ਕਿਸੇ ਨੂੰ ਸੱਦ ਕੇ ਫਿਟਿੰਗ ਕਰਾਉਣੀ ਆ, ਉਦੋਂ ਸਮਝ ਲਾ ਇਹ ਆਪਾਂ ਨੂੰ ਦੁੱਗਣੇ ਤਿੱਗਣੇ ਰੇਟ 'ਚ ਪੈ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ Punjab Dairy Farming ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਪਸ਼ੂਆਂ ਦੇ ਉੱਪਰ ਜਿਹੜਾ fogger system ਲਾਉਂਦੇ ਆ, ਪੰਜਾਬੀ ਦੇ ਵਿੱਚ ਕਹਿ ਲਈਏ ਤਾਂ ਪਸ਼ੂਆਂ ਦੇ ਉੱਪਰ ਜਿਹੜੇ ਫੁਹਾਰੇ ਲੱਗਦੇ ਆ ਉਹਨਾਂ ਦੇ ਬਾਰੇ ਗੱਲ ਕਰਾਂਗੇ। ਫੁਹਾਰਿਆਂ ਦੇ ਬਾਰੇ ਵੈਸੇ ਤਾਂ ਹਰੇਕ ਬੰਦੇ ਦੀ ਆਪੋ ਆਪਣੀ ਸੋਚ ਆ, ਕਈ ਬੰਦੇ ਕਹਿੰਦੇ ਲਾਉਣੇ ਚਾਹੀਦੇ ਆ ਤੇ ਕਈ ਕਹਿੰਦੇ ਨਹੀਂ ਲਾਉਣੇ ਚਾਹੀਦੇ, ਪਰ ਜਿਹੜੀ ਆਪਣੀ ਸੋਚ ਆ ਉਹ ਇਹ ਕਹਿੰਦੀ ਆ ਵੀ ਲਾਉਣੇ ਜ਼ਰੂਰੀ ਹੋਈ ਆ। ਕਿਉਂ ਲਾਉਣੇ ਜ਼ਰੂਰੀ ਆ, ਪਹਿਲਾਂ ਤਾਂ ਉਹਦੇ ਬਾਰੇ ਗੱਲ ਕਰਦੇ ਆ। ਇਹ ਆਪਣਾ ਜਿਹੜਾ ਹੁਣ ਸਮਾਂ ਚੱਲਦਾ ਪੰਜਵਾਂ ਛੇਵਾਂ ਮਹੀਨਾ, ਇਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਹਵਾ ਬਹੁਤ ਜ਼ਿਆਦਾ ਖੁਸ਼ਕ ਹੋ ਜਾਂਦੀ ਆ, ਆਪਣਾ ਮੂੰਹ ਵਾਰ-ਵਾਰ ਸੁੱਕਦਾ ਰਹਿੰਦਾ। ਜਿਹੜਾ ਮੂੰਹ ਵਾਰੀ-ਵਾਰੀ ਸੁੱਕਦਾ ਉਹਦਾ ਤਾਂ ਵੀਰੇ ਆਪਣਾ ਪੱਕਾ ਇਲਾਜ ਕੀਤਾ ਹੋਇਆ। ਖੁਰਲੀਆਂ ਦੇ ਵਿੱਚ ਤੁਹਾਨੂੰ ਪਾਣੀ ਨਜ਼ਰ ਆਉਂਦਾ ਹੋਊਗਾ, ਪਸ਼ੂ ਬਈ ਬਿੰਦੇ ਬਿੰਦੇ ਪਾਣੀ ਪੀ ਜਾਂਦੇ ਆ, ਉੱਠ ਕੇ ਰੱਜ ਰੱਜ ਕੇ ਪਾਣੀ ਪੀਂਦੇ ਆ, ਆਪਣੇ ਵਾਲਾ ਹਿਸਾਬ ਹੀ ਆ। ਦੂਸਰੀ ਗੱਲ, ਹਵਾ ਜਦੋਂ ਖੁਸ਼ਕ ਹੁੰਦੀ ਹੈ ਵੀਰੇ, ਹਵਾ ਦੇ ਵਿੱਚੋਂ ਨਮੀ ਹੋ ਜਾਂਦੀ ਖਤਮ ਬਿਲਕੁਲ, ਜਿਹਦੇ ਕਾਰਨ ਜਿਹੜੀ ਪੱਖਿਆਂ ਦੀ ਹਵਾ ਤੱਤੀ ਆਉਂਦੀ ਆ। ਆਪਾਂ ਨੂੰ ਵੀ ਪਤਾ ਜਦੋਂ ਬਾਹਰ ਨਿਕਲਦੇ ਆ ਪੂਰੀ ਅੱਗ ਵਰਦੀ ਆ। ਹਵਾ ਦੇ ਵਿੱਚ ਨਮੀ ਮਿਲਾਉਣ ਦੇ ਲਈ ਜਿਹੜੇ ਫੁਹਾਰੇ ਆ ਲਾਉਣੇ ਜ਼ਰੂਰੀ ਆ। ਉਹਨਾਂ ਦਾ ਫਾਇਦਾ ਇੱਕ ਤਾਂ ਆਪਣਾ ਪਸ਼ੂ ਸਟ੍ਰੈਸ ਨਹੀਂ ਲੈਂਦਾ, ਦੂਸਰੀ ਗੱਲ ਜਿਹੜਾ ਆਪਣੇ ਪਸ਼ੂ ਫਲ ਸਿੱਟਦੇ ਆ, ਫਲ ਸਿੱਟਣ ਦੇ ਪਿੱਛੇ ਕਾਰਨ ਜਿਹੜਾ ਹੀਟ ਸਟ੍ਰੋਕ ਦਾ ਕਾਰਨ ਬਣ ਜਾਂਦਾ, ਪਸ਼ੂ ਸਟ੍ਰੈਸ ਲੈਣ ਲੱਗ ਜਾਂਦਾ, ਜ਼ਿਆਦਾ ਗਰਮੀ ਮੰਨਣ ਲੱਗ ਜਾਂਦਾ, ਜਿਹੜੀ ਉਹਦੇ ਕਾਰਨ ਫਲ ਸਿੱਟਦਾ ਜਿਹੜਾ ਪਸ਼ੂ, ਤਾਂ ਉਹਦਾ ਸਮਾਧਾਨ ਦੁੱਧ ਟੁੱਟਦਾ ਪਸ਼ੂ, ਉਹਦਾ ਵੀ ਇਹੀ ਹੱਲ ਆ। ਫੁਹਾਰੇ ਲਾ ਕੇ ਆਹੀ ਵੀਰੇ ਦੋ ਕੁ ਮਹੀਨੇ ਚੱਲਣੇ ਹੁੰਦੇ ਆ, ਇਹ ਤੋਂ ਬਾਅਦ ਸਾਉਣ ਭਾਦੋਂ ਆ, ਉਦੋਂ ਹਵਾ ਦੇ ਵਿੱਚ ਸਿੱਲ ਹੁੰਦੀ, ਉਦੋਂ ਇਕੱਲੀ ਹਵਾ ਦੀ ਲੋੜ ਹੁੰਦੀ ਆ, ਗੁੰਮ ਹੋ ਜਾਂਦਾ। ਤਾਂ ਜਿਹੜਾ ਗੁੰਮ ਆ ਉਹ ਆਪਣਾ ਇਹਨਾਂ ਪੱਖਿਆਂ ਨੇ ਹਟਾਉਣਾ, ਤੇ ਇਸ ਟਾਈਮ ਆਪਾਂ ਨੂੰ ਸਿਰਫ ਸਿੱਲ ਦੀ ਲੋੜ ਆ। ਉਹਦੇ ਲਈ ਆਪਾਂ ਅੱਜ ਫੁਹਾਰਿਆਂ ਦਾ ਹੱਲ ਕਰਨ ਲੱਗੇ ਆ। ਤੇ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਆ ਵੀਰੇ, ਕਈ ਬੰਦੇ ਤਾਂ ਫੁਹਾਰੇ ਇਸੇ ਕਰਕੇ ਨਹੀਂ ਲਾਉਂਦੇ ਕਿ ਸਿਸਟਮ ਮਹਿੰਗਾ ਪਊਗਾ। ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿੰਨਾ ਕੁ ਮਹਿੰਗਾ ਪੈਂਦਾ ਜਾਂ ਸਸਤਾ ਪੈਂਦਾ। ਕੰਮ ਹੈ ਸਸਤਾ ਹੀ ਆ, ਵੀਡੀਓ ਬਣਾਉਣ ਤੋਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਮੈਂ, ਬਹੁਤਾ ਮਹਿੰਗਾ ਨਹੀਂ ਹੈਗਾ ਸਿਸਟਮ ਇਹ। ਮਹਿੰਗਾ ਆਪਾਂ ਨੂੰ ਉਦੋਂ ਪੈਂਦਾ ਵੀਰੇ ਜਦੋਂ ਆਪਾਂ ਕਿਸੇ ਬੰਦੇ ਨੂੰ ਸੱਦ ਕੇ ਫਿਟਿੰਗ ਕਰਾਉਂਦੇ ਹਾਂ ਇਹਦੀ। ਓਨੇ ਪੈਸਿਆਂ ਦਾ ਵੀਰੇ ਆਹ ਸਮਾਨ ਨਹੀਂ ਆਉਂਦਾ ਸਾਰਾ, ਸਮਾਨ ਸਾਰਾ ਸਸਤਾ ਹੀ ਆ, ਕੋਈ ਮਹਿੰਗਾ ਨਹੀਂ ਹੈਗਾ। ਤੁਹਾਨੂੰ ਮੈਂ ਸਮਾਨ ਦਿਖਾਉਣਾ ਇੱਕ ਵਾਰੀ।
ਸਮਾਨ ਸਸਤਾ ਆਉਂਦਾ ਤੇ ਜਿਹੜਾ ਫਿੱਟ ਕਰਨ ਵਾਲਾ ਬੰਦਾ ਉਹ ਆਪਣੇ ਤੋਂ ਪੈਸੇ ਬਾਹਲੇ ਲੈ ਜਾਂਦਾ। ਫੁਹਾਰੇ ਫਿੱਟ ਕਰਨ ਦੇ ਲਈ ਵੀਰੇ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਪਾਣੀ ਵਾਲੀ ਮੋਟਰ ਚਾਹੀਦੀ ਹੈ, ਇਹ ਥੋੜ੍ਹੀ ਜਿਹੀ ਵਧੀਆ ਲੈ ਲਿਓ, ਸਭ ਤੋਂ ਮੇਨ ਚੀਜ਼ ਇਹੀ ਆ। ਦੋ ਨੰਬਰ 'ਤੇ ਪੈਪ ਵੀਰੇ, ਇਹ ਆਪਾਂ ਲਿਆਂਦੀ ਆ ਸੌ ਫੁੱਟ, ਵੱਧ ਹੀ ਲੈ ਕੇ ਆਂਦੀ ਸੀਗੀ, ਜਿੰਨੀ ਲੱਗ ਗਈ ਠੀਕ ਆ, ਬਾਕੀ ਪਈ ਰਹੂ। ਇਹ ਬਹੁਤੀ ਮਹਿੰਗੀ ਨਹੀਂ ਆਉਂਦੀ, ਤਿੰਨ ਰੁਪਈਏ ਫੁੱਟ ਹੁੰਦੀ ਹੈ ਵੀਰੇ ਇਹ। ਇੱਕ ਇਹ ਆਪਾਂ ਫਿਲਟਰ ਲੈ ਕੇ ਆਂਦਾ, ਜਿਹੜਾ ਆਪਣੇ ਘਰਾਂ ਦੇ ਵਿੱਚ ਆਰਓਆਂ ਦੇ ਨਾਲ ਫਿਲਟਰ ਲੱਗਾ ਹੁੰਦਾ, ਉਹ ਵਾਲਾ ਫਿਲਟਰ ਆ ਇਹ। ਇਹ ਲਾਉਣਾ ਜ਼ਰੂਰੀ ਆ ਤਾਂ ਕਿ ਆਪਣੇ ਫੁਹਾਰੇ ਆ ਜਿਹੜੇ ਬੰਦ ਨਾ ਹੋਣ। ਇਹ ਹੈਗਾ ਵੀਰੇ ਡੇਢ ਸੌ ਰੁਪਈਏ ਦਾ। ਇਸ ਤੋਂ ਇਲਾਵਾ ਆਪਾਂ ਨੂੰ ਇੱਕ ਚਾਹੀਦੀ ਹੁੰਦੀ ਆ ਤਾਰ, ਜਿਨ੍ਹਾਂ ਦੇ ਨਾਲ ਆਪਾਂ ਘਰਾਂ ਦੇ ਵਿੱਚ ਕੱਪੜੇ ਵਗੈਰਾ ਟੰਗਦੇ ਆ, ਉਹ ਵਾਲੀ ਤਾਰ ਆ। ਇਹ ਆਇਆ ਵੀਰੇ ਡੇਢ ਸੌ ਰੁਪਈਏ ਦਾ ਬੰਡਲ। ਇਸ ਤਾਰ ਨੂੰ ਟੰਗ ਕੇ ਵੀਰੇ ਇੱਧਰ ਕੰਧ ਦੇ ਨਾਲ ਇੱਧਰ ਤੱਕ ਬੰਨ੍ਹ ਕੇ ਤੇ ਉਹਦੇ ਨਾਲ ਫਿਰ ਆਹ ਤਾਰ ਬੰਨਾਂਗੇ, ਇਹਦੇ 'ਤੇ ਫੁਹਾਰੇ ਲਾਵਾਂਗੇ ਪੈਪ ਦੇ ਉੱਪਰ। ਦੂਸਰੀ ਚੀਜ਼ ਕੀ ਹੁੰਦੀ ਇਹਦੇ ਵਿੱਚ ਵੀਰੇ, ਫੁਹਾਰੇ। ਤੇ ਫੁਹਾਰੇ ਆਪਾਂ ਲਿਆਂਦੇ ਆ ਆਹ ਵਾਲੇ ਸਿੰਗਲ ਨਿਓਜ਼ਲ ਵਾਲਾ ਫੁਹਾਰਾ ਵੀਰੇ ਇਹ। ਇਹਦਾ ਰੇਟ ਵੀਰੇ ਸੱਤਰ ਰੁਪਈਆਂ ਦਾ ਦਿੰਦਾ ਤੇ ਕੋਈ ਬੰਦਾ ਦਿੰਦਾ ਅੱਸੀਆਂ ਰੁਪਈਆਂ ਦਾ। ਸੱਤਰ ਤੋਂ ਅੱਸੀ ਰੁਪਈਏ ਇੱਕ ਫੁਹਾਰਾ ਇਹ ਵਾਲਾ ਕੋਸਟ ਕਰਦਾ। ਤੇ ਆਪਣੇ ਪਸ਼ੂਆਂ 'ਤੇ ਲੱਗਣਗੇ ਵੀਰੇ ਚਾਰ ਇੱਧਰ ਲੱਗਣਗੇ, ਚਾਰ ਇੱਧਰ ਲੱਗਣਗੇ, ਅੱਠ। ਤੇ ਉੱਧਰ ਦੇਖਾਂਗੇ ਦੋਵਾਂ ਨਾਲ ਸਰਦਾ ਕਿ ਤਿੰਨਾਂ ਨਾਲ ਸਰਦਾ। ਇਹ ਹੋ ਗਿਆ ਜੀ ਸੱਤਰ ਰੁਪਈਆਂ ਦੇ ਹਿਸਾਬ ਨਾਲ ਆਪਾਂ ਇੱਕ ਵਾਰੀ ਦਸ ਫੁਹਾਰੇ ਲਿਆਂਦੇ ਆ। ਤੇ ਜਿਹੜੀ ਮੋਟਰ ਆ ਇਹ ਆਈ ਆ ਵੀਰੇ ਬਾਰਾਂ ਸੌ ਰੁਪਈਏ ਦੀ, ਬਾਰਾਂ ਸੌ ਰੁਪਈਏ ਦੀ ਇਹ ਮੋਟਰ ਆ, ਤਿੰਨ ਰੁਪਈਏ ਫੁੱਟ ਪੈਪ, ਡੇਢ ਸੌ ਦਾ ਫਿਲਟਰ ਤੇ ਫੁਹਾਰਾ ਉਹਨੇ ਆਪਾਂ ਨੂੰ ਲਾਇਆ ਸੀਗਾ ਪਝੱਤਰ ਕੁ ਰੁਪਈਏ। ਇੱਕ ਦੁਕਾਨ ਤੋਂ ਹੋਰ ਵੀ ਪਤਾ ਕੀਤਾ ਸੀ, ਉਹ ਸੱਤਰ ਰੁਪਈਏ ਲਾਉਂਦੇ ਸੀਗੇ ਤੇ ਇਹਨਾਂ ਨੇ ਲਾਇਆ ਤਾਂ ਪੰਜ ਰੁਪਈਏ ਮਹਿੰਗਾ ਵਾ। ਤੇ ਇਹ ਤੋਂ ਬਿਨਾਂ ਵੀਰੇ ਜਿੱਥੇ ਫੁਹਾਰੇ ਲਾਉਣੇ ਹੁੰਦੇ ਆ ਉਹਦੇ ਲਈ ਆਪਾਂ ਨੂੰ ਆਹ ਟੀ ਪੁਆਇੰਟ ਚਾਹੀਦੇ ਹੁੰਦੇ ਆ। ਦੋਨੇ ਪਾਸੇ ਪੈਪਾਂ ਦੇ ਲੱਗਣ ਤੋਂ ਬਾਅਦ ਇਸ ਸਾਈਡ 'ਤੇ ਫੁਹਾਰਾ ਫਿੱਟ ਹੋ ਜਾਂਦਾ। ਤੇ ਇਹ ਵੀਰੇ ਦਸਾਂ ਕੁ ਰੁਪਈਆਂ ਦਾ ਇਹ ਆਉਂਦਾ, ਸਤਾਰਾਂ ਲਿਆਂਦੇ ਆਪਾਂ ਟੀ ਪੁਆਇੰਟ, ਦਸ ਰੁਪਈਏ ਦਾ ਇੱਕ ਪੈਂਦਾ ਇਹ। ਇੱਕ ਚੀਜ਼ ਹੋਰ ਬੜੀ ਜ਼ਰੂਰੀ ਚਾਹੀਦੀ ਹੁੰਦੀ ਜਿੱਥੋਂ ਆਪਾਂ ਕਨੈਕਸ਼ਨ ਕਰਨਾ, ਜਿਹੜੀ ਆਪਾਂ ਟੂਟੀ ਤੋਂ ਕਨੈਕਸ਼ਨ ਕਰਨਾ, ਉਹਦੇ ਲਈ ਆਹ ਵਾਲਾ ਪੁਰਜਾ ਤੁਹਾਨੂੰ ਫੁਹਾਰੇ ਵਾਲਿਆਂ 'ਤੇ ਮਿਲ ਜੂਗਾ। ਜਿਹੜੀ ਫੁਹਾਰਿਆਂ ਵਾਲੀ ਪੈਪ ਆ ਵੀਰੇ ਇਸ ਪਾਸੇ ਫਿੱਟ ਹੋ ਜਾਣੀ ਹੈ, ਨਾਲ ਇਹਦੇ ਟੂਟੀ ਲੱਗੀ ਆ, ਬੰਦ ਵੀ ਹੋ ਜਾਂਦੀ ਤੇ ਇੱਥੋਂ ਚੱਲ ਵੀ ਪੈਂਦੀ ਆ ਇਹ। ਤੇ ਜਿਹੜੀ ਆਹ ਚੀਜ਼ ਆ ਇਹ ਕਸੀ ਜਾਣੀ ਆ, ਉਹ ਜਿੱਥੇ ਆਪਣੀ ਟੂਟੀ ਲੱਗੀ ਆ ਨਾ ਪਰਲੇ ਪਾਸੇ, ਨੇੜੇ ਜਾ ਕੇ ਦਿਖਾਉਣਾ ਤੁਹਾਨੂੰ। ਜਿਹੜੀ ਟੂਟੀ ਲੱਗੀ ਆ ਵੀਰੇ ਇੱਥੋਂ ਖੋਲ੍ਹ ਲੈਣੀ ਆ ਇਹ ਆਪਾਂ, ਇੱਥੇ ਆਹ ਕੱਸ ਦੇਣਾ ਇਹਦੇ, ਇੱਥੇ ਕੱਸ ਕੇ ਫੁਹਾਰਿਆਂ ਵਾਲੀ ਪੈਪ ਸਿੱਧੀ ਮੋਟਰ ਨੂੰ ਹੋ ਜਾਊਗੀ ਤੇ ਇਹਦੇ ਅਗਲੇ ਪਾਸੇ ਜਿਹੜਾ ਸੁਰਾਖ ਦਿੱਤਾ ਇੱਥੇ ਇਹ ਟੂਟੀ ਫਿੱਟ ਹੋ ਜਾਣੀ ਆ। ਕਹਿਣ ਦਾ ਭਾਵ ਆ ਵੀ ਫੁਹਾਰੇ ਵੀ ਇੱਥੋਂ ਚੱਲਦੇ ਹੋ ਜਾਣੇ ਤੇ ਟੂਟੀ, ਦੋਨੇ ਚੀਜ਼ਾਂ ਦਾ ਕੰਮ ਉਹ ਆਪਣਾ ਜਿਹੜਾ ਲੋਹੇ ਦਾ ਸਰਕਟ ਜਿਹਾ ਦਿੱਤਾ ਇਹਨੇ ਕਰ ਦੇਣਾ। ਬਸ ਇਹ ਇੰਨਾ ਕੁ ਸਮਾਨ ਹੀ ਚਾਹੀਦਾ ਹੁੰਦਾ ਵੀਰੇ। ਸੌ ਫੁੱਟ ਪੈਪ ਆ। ਫਿਲਟਰ ਦਾ ਰੇਟ ਵੀਰੇ ਗਲਤ ਦੱਸਿਆ ਗਿਆ ਸੀਗਾ, ਦੋ ਸੌ ਰੁਪਈਆ ਲਾਇਆ, ਪਹਿਲਾਂ ਡੇਢ ਸੌ ਕਿਹਾ ਸੀ ਉਹਨਾਂ ਨੇ, ਫਿਰ ਇਹ ਦੋ ਸੌ ਦਾ ਲਾ ਲਿਆ ਆਪਾਂ ਨੂੰ। ਤੇ ਬਸ ਇੰਨੀਆਂ ਕੁ ਚੀਜ਼ਾਂ ਹੀ ਚਾਹੀਦੀਆਂ। ਮੰਨ ਕੇ ਚੱਲੋ ਵੀਰੇ, ਜਿਹਦੇ ਥੋੜ੍ਹੀ ਜਗ੍ਹਾ ਵਾ, ਤੁਸੀਂ ਦੋ ਹਜ਼ਾਰ ਪੱਚੀ ਸੌ ਰੁਪਈਏ ਦਾ ਆਈਡੀਆ ਮੰਨ ਕੇ ਚੱਲੋ ਜੇ ਫਿਟਿੰਗ ਆਪ ਕਰ ਲਓਗੇ। ਜਿਹੜੀ ਆਪਾਂ ਫਿਟਿੰਗ ਕਰਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਇਸ ਵੀਡੀਓ ਦੇ ਵਿੱਚ ਮਕਸਦ ਸੀਗਾ ਇੱਕ ਵਾਰੀ ਭਰਾਵਾਂ ਤੱਕ ਰੇਟ ਸਾਂਝਾ ਕਰੀਏ, ਕਿਉਂਕਿ ਬਹੁਤੇ ਬੰਦੇ ਇਸੇ ਗੱਲੋਂ ਹੀ ਡਰ ਜਾਂਦੇ ਆ, ਕਿਉਂਕਿ ਕਈ ਵਾਰੀ ਆਂਢ ਗੁਆਂਢ ਵਾਲੇ ਬੰਦੇ ਨੇ ਫਿਟਿੰਗ ਕਰਾਈ ਹੁੰਦੀ ਆ ਤੇ ਫਿਟਿੰਗ ਕਰਨ ਵਾਲੇ ਹਰੇਕ ਬੰਦੇ ਨੇ ਆਪਦੀ ਮਿਹਨਤ ਦੇ ਪੈਸੇ ਲੈਣੇ ਆ। ਤੇ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ, ਤੁਸੀਂ ਕੋਈ ਔਖਾ ਕੰਮ ਨਹੀਂਗਾ, ਘਰੇ ਲਿਆ ਕੇ ਫਿਟਿੰਗ ਕਰ ਸਕਦੇ ਆ। ਬਾਕੀ ਅਗਲੀ ਵੀਡੀਓ ਦੇ ਵਿੱਚ ਦਿਖਾ ਦਾਂਗੇ, ਤੁਹਾਨੂੰ ਦੱਸ ਦਾਂਗੇ ਕਿਵੇਂ ਕਿਵੇਂ ਫਿਟਿੰਗ ਕਰਨੀ ਆ। ਤੇ ਦੋ ਹਜ਼ਾਰ ਪੱਚੀ ਸੌ ਰੁਪਈਏ ਨਾਲ ਤੁਹਾਡੇ ਪਸ਼ੂਆਂ ਦੇ ਵਿੱਚ ਕਹਿ ਲਈਏ ਬਈ ਏਸੀ ਵਰਗਾ ਮਾਹੌਲ ਬਣਨ ਲੱਗ ਗਿਆ ਨਾ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ। ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਵੀਰੇ ਤੁਹਾਨੂੰ ਫਿਟਿੰਗ ਹੁੰਦੀ ਫੁਹਾਰਿਆਂ ਦੀ। ਧੰਨਵਾਦ।